ਜਿਸ ਤਰ੍ਹਾਂ ਅੱਗੇ ਰਣਨੀਤੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਕੀ ਰਣਨੀਤੀ ਹੈ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਵੱਲੋਂ ਪ੍ਰੈਸ ਦੇ ਵਿੱਚ ਆਏ ਹਾਂ, ਕਿਉਂਕਿ ਆਪਾਂ ਦੇਖਦੇ ਹਾਂ ਪਿਛਲੇ ਦਿਨੀ ਜਦੋਂ ਦਿੱਲੀ ਵੱਲ ਨੂੰ ਕਿਸਾਨਾਂ ਨੇ ਕੂਚ ਕੀਤਾ ਤਾਂ ਲਗਭਗ 12 ਤਰੀਕ ਤੋਂ ਹੀ ਜਿਹੜਾ ਹਰਿਆਣੇ ਦੀ ਖੱਟਰ ਹਕੂਮਤ ਸੀ ਉਹਨੇ ਕਿਸਾਨਾਂ 'ਤੇ ਜ਼ਬਰ ਢਾਇਆ, ਜਿਹਦਾ 13 ਤਰੀਕ ਨੂੰ ਸੈਂਕੜੇ ਜਿਹੜੇ ਨੌਜਵਾਨ ਕਿਸਾਨ ਸੀ ਉਹ ਅੱਥਰੂ ਗੈਸ ਦੇ ਗੋਲਿਆਂ ਨਾਲ ਅਤੇ ਰਬੜ ਦੀਆਂ ਮਤਲਬ ਗੋਲੀਆਂ ਨਾਲ ਫੱਟੜ ਕੀਤੇ। ਉਸ ਤੋਂ ਬਾਅਦ ਲਗਾਤਾਰ ਜਿਹੜਾ ਉਹ ਹੈਗਾ ਜਿਹੜਾ ਕਰੂਰ ਚਿਹਰਾ ਹਰਿਆਣਾ ਸਰਕਾਰ ਦਾ ਸਾਹਮਣੇ ਆਉਂਦਾ ਗਿਆ ਅਤੇ Punjab ਸਰਕਾਰ ਨੂੰ ਨਾਲ ਦੀ ਨਾਲ ਅਸੀਂ ਪਹਿਲਾਂ ਵੀ ਕਹਿੰਦੇ ਰਹੇ, ਅੱਜ ਵੀ ਕਹਿ ਰਹੇ ਹਾਂ ਵੀ ਇਹ ਜਿਹੜਾ ਅਟੈਕ ਹੋਇਆ, ਇਹ ਅਟੈਕ ਇੱਕ ਤਾਂ ਬਾਰਡਰਾਂ 'ਤੇ ਜਾਣ ਤੋਂ ਰੋਕਣਾ ਹੁੰਦਾ ਹੈ। ਆਮ ਹੀ ਅਸੀਂ ਦੇਖਦੇ ਰਹਿੰਦੇ ਹਾਂ ਵੀ ਚਲੋ ਬੈਰੀਕੇਡ ਲਾ ਲਏ, ਰੋਕ ਲਏ, ਪਰ ਜਿਹੇ ਜਿਹਾ ਬੈਰੀਕੇਡ ਲਾ ਕੇ ਮੈਨੂੰ ਲੱਗਦਾ ਵੀ ਇੱਧਰ ਅਟਾਰੀ ਦੇ ਜਾਂ ਵਾਹਗੇ ਬਾਰਡਰ 'ਤੇ ਉਹੋ ਜਿਹੀ ਸ਼ਾਇਦ ਪੁਜ਼ੀਸ਼ਨ ਨਾ ਹੋਵੇ ਜਿਹੋ ਜਿਹੀ ਇੱਧਰ ਬਣਾਈ ਪਈ ਆ। ਕਿੱਲ ਲਾਏ ਨੇ, ਸੀਮੈਂਟ ਦੀਆਂ ਕੰਧਾਂ ਕੱਢੀਆਂ ਗਈਆਂ ਨੇ ਅਤੇ ਇੱਥੋਂ ਤੱਕ ਵੀ Punjab ਦੇ ਵਿੱਚ ਆ ਕੇ ਅੱਥਰੂ ਗੈਸ ਦੇ ਗੋਲੇ ਸਾਡੇ ਨੌਜਵਾਨਾਂ ਨੂੰ ਫੱਟੜ ਕਰ ਰਹੇ ਨੇ, ਕਿਸਾਨਾਂ ਨੂੰ ਫੱਟੜ ਕਰ ਰਹੇ ਨੇ। Punjab ਸਰਕਾਰ ਚੁੱਪ ਬੈਠੀ ਹੈ ਇਸ ਗੱਲ 'ਤੇ। ਉਹਨਾਂ ਦੀ ਮਤਲਬ ਇਹ ਵਾਧੀ ਜਿਹੜੀ ਸੀਗੀ, ਮੈਂ ਤਾਂ ਕਹੂੰਗਾ ਸਰਕਾਰ ਦੀ ਗੁੰਡਾਗਰਦੀ ਸੀ ਇਹ ਹਰਿਆਣਾ ਦੀ, ਮੋਦੀ ਹਕੂਮਤ ਦੀ ਸ਼ਹਿ 'ਤੇ। ਉਸ ਤੋਂ ਬਾਅਦ ਖਨੌਰੀ ਬਾਰਡਰ ਦੇ ਉੱਤੇ ਜਿਹੜੀ ਘਟਨਾ ਵਾਪਰਦੀ ਆ, ਸਾਡਾ ਉਹ ਪਿਆਰਾ ਬੱਚਾ ਸ਼ੁਭਕਰਨ ਸਿੰਘ, ਮੈਂ ਉਹਦੀ ਪਹਿਲਾਂ ਵੀਡੀਓ ਦੇਖ ਰਿਹਾ, ਉਹਦੇ ਪਹਿਲਾਂ ਵੀ ਮਤਲਬ ਕੋਈ ਗਿੱਟੇ ਦੇ ਵਿੱਚ ਗੋਲੀ ਲੱਗੀ ਆ, ਉਹ Punjab ਦੇ ਮਤਲਬ ਏਰੀਏ ਦੇ ਵਿੱਚ ਖੜ੍ਹਾ ਅਤੇ ਨਾਲ ਦੇ ਮੁੰਡਿਆਂ ਨੂੰ ਕਹਿ ਰਿਹਾ ਵੀ ਯਾਰ ਡਰੋ ਨਾ, ਕੋਈ ਨਹੀਂ, ਆਪਾਂ ਮਤਲਬ ਸੰਘਰਸ਼ ਕਰਦੇ ਹਾਂ, ਇਹ ਕਰਨਾ ਉਹ ਕਰਨਾ, ਜਾਣੀ ਉਹਨਾਂ ਨੂੰ ਦਲੇਰੀ ਦੇ ਰਿਹਾ, ਆਪ ਵੀ ਦਲੇਰ ਆ ਉਹ। ਅਤੇ ਥੋੜ੍ਹੇ ਚਿਰ ਬਾਅਦ ਉਹਦੇ ਸਿਰ ਦੇ ਵਿੱਚ ਗੋਲੀ ਲੱਗਦੀ ਆ। ਗੋਲੀ ਦਾ ਵੀ ਇੱਥੋਂ ਤੱਕ ਪਤਾ ਲੱਗਿਆ ਵੀ ਉਹ ਮਤਲਬ ਜਿਹੜਾ 12 ਬੋਰ ਦਾ ਫਾਇਰ ਲੱਗਿਆ ਅਤੇ ਲੱਗਿਆ Punjab ਦੀ ਧਰਤੀ 'ਤੇ ਖੜ੍ਹੇ ਦੇ। ਸਰਕਾਰਾਂ ਦੀ ਕਮੀਨਗੀ ਦੀ ਹੱਦ ਇੱਥੋਂ ਤੱਕ ਹੋ ਗਈ, ਮੈਂ ਕਹੂੰਗਾ Punjab ਸਰਕਾਰ ਦੀ ਵੀ ਕਮੀਨਗੀ ਹੈ ਇਹ, ਹਰਿਆਣਾ ਸਰਕਾਰ ਦੀ ਵੀ। ਦੇਖੋ, ਜਿੱਥੇ ਵਾਕਾ ਹੁੰਦਾ ਜਿਹੜੀ ਧਰਤੀ 'ਤੇ FIR ਉੱਥੇ ਦਰਜ ਹੁੰਦੀ ਹੈ, ਅਸੀਂ ਅੱਜ ਤੱਕ ਇਹੀ ਦੇਖਿਆ। ਗੋਲੀ ਵੱਜ ਕੇ ਸਾਡਾ ਨੌਜਵਾਨ ਸ਼ਹੀਦ ਹੁੰਦਾ ਹੈ Punjab ਦੀ ਧਰਤੀ 'ਤੇ ਅਤੇ FIR ਲਿਖੀ ਜਾਂਦੀ ਹੈ ਹਰਿਆਣੇ 'ਚ, Punjab ਸਰਕਾਰ ਚੁੱਪ ਬੈਠੀ ਹੈ। ਸਾਡਾ ਅੱਜ ਵੀ Punjab ਸਰਕਾਰ ਨੂੰ ਵੀ ਅਤੇ ਹਰਿਆਣਾ ਸਰਕਾਰ ਨੂੰ, ਮੋਦੀ ਹਕੂਮਤ ਨੂੰ ਅਸੀਂ ਤਾੜਨਾ ਦਿੰਦੇ ਹਾਂ। ਸੰਯੁਕਤ ਕਿਸਾਨ ਮੋਰਚੇ ਨੇ ਜਿੰਨੇ ਸੱਦੇ ਦਿੱਤੇ ਨੇ ਅਸੀਂ ਉਹ ਲਾਗੂ ਕਰ ਰਹੇ ਹਾਂ ਅਤੇ ਕਰਾਂਗੇ ਵੀ। ਨਾਲ ਜਿੰਨਾ ਸਾਡੇ ਕਿਸਾਨਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਗੁੱਸਾ, ਜੋਸ਼ ਆ, ਅਸੀਂ ਅੱਜ ਮੰਨ ਲਓ ਛੇਵਾਂ ਦਿਨ ਹੋ ਗਿਆ, ਉਹ ਲਾਸ਼ ਜਿਹੜੀ ਹੈ ਸਾਡੇ ਨੌਜਵਾਨ ਦੀ ਰੁਲ ਰਹੀ ਹੈ ਅਤੇ Punjab ਸਰਕਾਰ ਸਿਰਹਾਣੇ ਬਾਂਹ ਧਰ ਕੇ ਮਤਲਬ ਰੰਗਲਾ Punjab ਮਨਾ ਰਹੀ ਹੈ। ਇਹਦੇ ਤੋਂ ਸਾਨੂੰ ਇਹ ਲੱਗਦਾ ਵੀ ਸਰਕਾਰਾਂ ਦੀ ਨੀਤੀ ਇੱਕ ਹੈ, ਜ਼ਬਰ ਨਾਲ ਜਿਹੜਾ ਸੰਘਰਸ਼ਾਂ ਨੂੰ ਕੁਚਲਣ ਵਾਲੀ। ਅਤੇ ਅਸੀਂ ਜਥੇਬੰਦੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਜ਼ਬਰ ਦੇ ਖਿਲਾਫ ਇਕਜੁੱਟ ਹਾਂ, ਜ਼ਬਰ ਅੱਗੇ ਮਤਲਬ ਝੁਕਾਂਗੇ ਨਹੀਂ, ਸਬਰ ਨਾਲ ਲੜਾਂਗੇ। ਉਸੇ ਦੇ ਵਿੱਚੋਂ ਹੀ ਸਾਡਾ ਜਿਹੜਾ ਹੈਗਾ ਵੱਖ-ਵੱਖ ਤਰ੍ਹਾਂ ਦੇ ਅਸੀਂ ਮਤਲਬ ਸੱਦੇ ਦਿੱਤੇ ਇਸ ਜ਼ਬਰ ਦੇ ਖਿਲਾਫ। ਭਾਵੇਂ ਸਾਡਾ 16 ਫਰਵਰੀ ਦਾ ਪ੍ਰੋਗਰਾਮ ਭਾਰਤ ਪੱਧਰ ਦਾ ਜਿਹੜਾ ਸੀ, ਉਹਨੂੰ ਵੀ ਅਸੀਂ ਕਾਮਯਾਬ ਕਰ ਰਹੇ ਸੀ। ਇਹਦੇ ਕਰਦਿਆਂ ਕਰਦਿਆਂ ਜਦੋਂ 13 ਤਰੀਕ ਨੂੰ ਜ਼ਬਰ ਹੁੰਦਾ ਤਾਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਵੱਲੋਂ ਅਤੇ ਜਥੇਬੰਦੀ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਅਸੀਂ ਸਾਂਝਾ ਰੇਲ ਰੋਕੋ ਦਾ ਸੱਦਾ ਦਿੰਦੇ ਹਾਂ 15 ਤਰੀਕ ਨੂੰ। ਬੜੇ ਸ਼ਾਨੋ ਸ਼ੌਕਤ ਨਾਲ ਅਤੇ ਲੋਕਾਂ ਨੇ ਗੁੱਸੇ ਨਾਲ ਉਹ 4 ਘੰਟੇ ਦਾ ਜਿਹੜਾ ਰੇਲ ਰੋਕੋ ਅੰਦੋਲਨ ਸੀ, ਅਤੇ ਨਾਲ ਹੀ ਉਦੋਂ ਹੀ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਇਹ ਤੈਅ ਹੋ ਜਾਂਦਾ ਹੈ ਵੀ ਅਸੀਂ ਟੋਲ ਪਲਾਜ਼ੇ ਫ੍ਰੀ ਕਰਨੇ ਆ। ਅਸੀਂ ਟੋਲ ਪਲਾਜ਼ੇ ਵੀ ਫ੍ਰੀ ਕਰਾਏ ਉੱਦਣ। ਉਸ ਤੋਂ ਬਾਅਦ ਲਗਾਤਾਰ ਜਿਹੜਾ ਸੀਗਾ 16 ਦਾ ਜਿਹੜਾ ਭਾਰਤ ਬੰਦ ਸੀ, ਉਹਦੇ ਵਿੱਚ ਵੱਧ ਚੜ੍ਹ ਕੇ ਕਿਰਤੀ ਲੋਕਾਂ ਨੇ ਹਿੱਸਾ ਲਿਆ। ਫਿਰ ਵੀ ਲਗਾਤਾਰ ਜਿਹੜਾ ਸੀ ਸਰਕਾਰ ਮਤਲਬ ਟਸ ਤੋਂ ਮਸ ਨਹੀਂ ਹੋਈ, ਤਾਂ ਅਸੀਂ 20 ਫਰਵਰੀ ਤੋਂ ਡੱਬਵਾਲੀ ਦੇ ਵਿੱਚ ਮੋਰਚਾ ਲਾਇਆ ਹੋਇਆ। ਸਾਡਾ ਇਹ ਹੈ ਵੀ ਜਦੋਂ ਵੀ ਫੈਸਲਾ ਹੋਊਗਾ ਵੀ ਅੱਗੇ ਵਧਣਾ, ਅਸੀਂ ਅੱਗੇ ਵਧਾਂਗੇ, ਨਹੀਂ ਉਦੋਂ ਤੱਕ ਅਸੀਂ ਮਤਲਬ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜਾ ਪ੍ਰਚਾਰ ਮੁਹਿੰਮ ਵਿੱਢੀ ਹੋਈ ਹੈ, ਸਰਕਾਰ ਗਲਤ ਕਿਵੇਂ ਹੈ। ਜਿਵੇਂ ਖਾਸ ਕਰਕੇ ਲੋਕਾਂ ਨੂੰ ਇਹ ਲੱਗੀ ਜਾਂਦਾ ਵੀ ਮਤਲਬ MSP ਦੀ ਲੜਾਈ ਹੈ ਜਿਹੜੀ, ਉਹ WTO ਨਾਲ ਕਿਵੇਂ ਜੁੜੀ ਹੋਈ ਹੈ। ਅੱਜ WTO ਮਤਲਬ ਫੇਰ ਮਤਲਬ ਮੈਂ ਕਹੂੰਗਾ ਭਾਰਤ ਦੇ ਕਿਰਤੀਆਂ ਦੀ ਕਿਰਤ ਨੂੰ ਚੂੰਡਣਾ ਕਿਵੇਂ, ਅੱਜ ਫੇਰ ਵਿਉਂਤਬੰਦੀਆਂ ਬਣ ਰਹੀਆਂ ਨੇ ਦੁਬਈ ਦੇ ਵਿੱਚ। ਆ 26, 27, 28 ਦਾ ਜਿਹੜਾ ਉਹ ਸੰਮੇਲਨ ਕਰ ਰਹੇ ਨੇ WTO ਦਾ, ਉਹਦੇ ਵਿਰੋਧ ਦੇ ਵਿੱਚ ਅੱਜ ਸਾਰੇ ਭਾਰਤ ਦੇ ਵਿੱਚ ਭਾਵੇਂ ਜਿਹੜਾ ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਟਰੈਕਟਰ ਜਿਹੜੇ ਸੜਕਾਂ 'ਤੇ ਖਿਲਾਰ ਕੇ ਉਹਦਾ ਵਿਰੋਧ ਕੀਤਾ ਜਾਣਾ, ਕਿਉਂਕਿ ਅਸੀਂ ਇਹ ਸਮਝਦੇ ਹਾਂ ਵੀ MSP ਫੇਰ ਹੀ ਲਾਗੂ ਹੋ ਸਕਦੀ ਆ, ਕਰਜ਼ੇ ਫੇਰ ਹੀ ਖਤਮ ਹੋ ਸਕਦੇ ਆ ਜੇ WTO ਦੀਆਂ ਨੀਤੀਆਂ ਨੂੰ ਭਾਂਜ ਦਿੱਤੀ ਜਾਵੇ। ਤਾਂ WTO ਦੀਆਂ ਨੀਤੀਆਂ ਦੇ ਖਿਲਾਫ ਚਾਹੇ ਉਹ ਕਿਸਾਨ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਕੋਈ ਵੀ ਕਿਰਤੀ ਹੱਥ ਹੈ, ਉਹ ਸਾਰਿਆਂ ਨੂੰ ਰਗੜ ਕੇ ਰੱਖ ਰਹੀਆਂ ਨੇ। ਉਹਨਾਂ ਦੇ ਖਿਲਾਫ ਲੜਨ ਵਾਸਤੇ ਵੀ ਵੱਡੀ ਲੜਾਈ ਦੀ ਲੋੜ ਹੈ। ਇਸ ਕਰਕੇ ਅਸੀਂ ਇਹ ਆਮ ਲੋਕਾਂ ਨੂੰ ਸੱਦਾ ਦੇਵਾਂਗੇ, ਭਾਈ ਚੁੱਪ ਕਰਕੇ ਨਹੀਂ ਸਰਨਾ, ਆਓ ਮੋਰਚੇ ਲੱਗੇ ਹੋਏ ਆ, ਜਿੱਥੇ ਵੀ ਤੁਹਾਨੂੰ ਸੀਤ ਬਹਿੰਦਾ ਉਹਨਾਂ ਮੋਰਚਿਆਂ ਦੇ ਵਿੱਚ ਪੁੱਜ ਕੇ ਲਾਮਬੰਦੀ ਨੂੰ ਵਧਾਈਏ ਅਤੇ ਬੋਲੀਏ, ਉੱਥੇ ਲੋਕਾਂ ਨੂੰ ਸੁਚੇਤ ਕਰੀਏ ਅਤੇ ਜਾਬਰਾਂ ਨੂੰ ਜਿਹੜਾ ਹੈਗਾ ਉਹ ਲਲਕਾਰ ਬਣ ਕੇ ਸਾਹਮਣੇ ਆਈਏ। ਇਹੀ ਮੈਨੂੰ ਲੱਗਦਾ ਵੀ ਜਿਹੜਾ ਅੱਜ ਦੇ ਦਿਨ 'ਤੇ ਅਸੀਂ ਸੱਦਾ ਦੇਣਾ ਚਾਹੁੰਦੇ ਹਾਂ ਸਾਰੇ ਕਿਰਤੀ ਲੋਕਾਂ ਨੂੰ ਵੀ ਮਤਭੇਦ ਭੁਲਾ ਕੇ ਇਸ ਜ਼ਬਰ ਦੇ ਖਿਲਾਫ ਆਓ, ਇਕੱਠੇ ਹੋਈਏ ਅਤੇ ਉਹ ਖਾਸ ਕਰਕੇ ਉਸ ਬੱਚੇ ਦੇ ਪਰਿਵਾਰ ਨੂੰ ਇਨਸਾਫ ਦਵਾ ਸਕੀਏ ਅਤੇ ਜਿਹੜੀ ਹਰਿਆਣਾ ਸਰਕਾਰ ਹੈ ਉਹਦੇ 'ਤੇ ਉਹਦੇ ਮੰਤਰੀ ਜਿਹੜੇ ਵੀ ਮਤਲਬ ਜ਼ਿੰਮੇਵਾਰ ਆ ਉਹਨਾਂ 'ਤੇ FIR ਦਰਜ ਹੋਵੇ। ਇਹ ਅਸੀਂ ਪਹਿਲਾਂ ਤੋਂ ਹੀ ਮੰਗ ਕਰਦੇ ਆਉਂਦੇ ਹਾਂ। ਮੈਂ ਇਹ ਤੋਂ ਪਹਿਲਾਂ ਵੀ ਵੀਡੀਓ ਪਾਈਆਂ ਨੇ ਬਈ 13 ਤਰੀਕ ਨੂੰ ਵੀ ਜਿਹੜਾ ਜ਼ਬਰ ਹੋਇਆ ਉਹ ਹਰਿਆਣੇ ਦੀ ਪੁਲਿਸ ਨੇ Punjab ਦੇ ਵਿੱਚ ਆ ਕੇ ਕੀਤਾ, ਪਰ ਉਦੋਂ ਵੀ ਕਿਸੇ ਨੇ FIR ਦਰਜ ਨਹੀਂ ਕੀਤੀ, ਫੱਟੜਾਂ ਦੀ ਉਹ ਨਹੀਂ ਕੀਤੀ। ਮੈਨੂੰ ਇੱਥੋਂ ਤੱਕ ਅਫਸੋਸ ਨਾਲ ਕਹਿਣਾ ਪੈ ਰਿਹਾ, ਜਿਹੜੇ ਮੰਤਰੀ ਜਾਂ ਜਿਹੜੇ ਮੁੱਖ ਮੰਤਰੀ ਇਹ ਬਿਆਨ ਦਿੰਦੇ ਨੇ ਹਰਿਆਣੇ ਦੇ ਵੀ ਇਹ ਤਾਂ ਹਰਿਆਣੇ ਦੀ ਹੱਦ 'ਚ ਸੀ। ਡਾਕਟਰ ਸਵੈਮਾਨ ਦੀ ਟੀਮ ਇਸ ਕਿਹੜਾ ਖਨੌਰੀ ਬਾਰਡਰ ਹੈ ਉੱਥੇ ਮਤਲਬ ਉਹ ਸੇਵਾ ਕਰ ਰਹੇ ਸੀ ਫੱਟੜਾਂ ਦੀ, ਮੱਲਮ ਪੱਟੀ ਕਰ ਰਹੇ ਨੇ। ਉਹ ਤਾਂ ਹੁਣ Punjab ਦੇ ਬਾਰਡਰ ਦੇ ਵਿੱਚ ਹੀ ਤੰਬੂ ਲਾ ਕੇ ਕਰ ਰਹੇ ਆ ਨਾ। ਮੈਨੂੰ ਉਹਨਾਂ ਦਾ ਫੋਨ ਆਉਂਦਾ, ਮੁੰਡਾ ਉੱਥੇ ਅਵਤਾਰ ਹੈ, ਉਹਦਾ ਫੋਨ ਆਇਆ, ਕਹਿੰਦਾ ਪ੍ਰਧਾਨ ਜੀ ਸਾਡੇ ਤੰਬੂ ਦੇ ਵਿੱਚੋਂ ਕੱਢ ਕੇ ਮੁੰਡੇ ਨੂੰ, ਜਿਹੜਾ ਮਤਲਬ ਮੱਲਮ ਪੱਟੀ ਕਰਨ ਵਾਲਾ, ਉਹ ਮੁੰਡੇ ਦਾ ਮੈਂ ਨਾਂ ਭੁੱਲ ਗਿਆ, ਉਹਦੀ ਲੱਤ ਤੋੜੀ ਗਈ ਆ, ਕੁੱਟਿਆ ਗਿਆ ਬੁਰੀ ਤਰ੍ਹਾਂ ਉਸੇ ਦਿਨ ਹੀ ਜਿੱਦਣ ਇਹ ਮੁੰਡੇ ਦੀ ਮੌਤ ਹੁੰਦੀ ਹੈ, ਬੁਰੀ ਤਰ੍ਹਾਂ ਕੁੱਟਿਆ ਗਿਆ। ਟਰੈਕਟਰਾਂ ਦੇ ਵਿੱਚ ਮਿੱਟੀ ਪਾਈ ਆ, ਕਿਸੇ 'ਚ ਕੁਛ ਕਰਕੇ ਟਰੈਕਟਰਾਂ ਦੀ ਭੰਨ ਤੋੜ ਗਈ। ਇਹਨਾਂ ਦੀ ਖੁਦ ਦੀ ਵੀ ਗੱਡੀ, ਡਾਕਟਰ ਸਵੈਮਾਨ ਦੀ ਟੀਮ ਦੀ ਗੱਡੀ ਅਤੇ ਉਹ ਮੁੰਡਿਆਂ ਦੀ ਕੁੱਟਮਾਰ, ਉਹ ਸਮਾਣੇ ਦਾਖਲ ਸੀ, ਉੱਥੋਂ ਚੱਕ ਕੇ ਅਸੀਂ ਉਹ ਪਟਿਆਲੇ ਦਾਖਲ ਕਰਾਇਆ। ਇਹ ਸ਼ਰਮ ਨਹੀਂ ਆਉਂਦੀ ਸਰਕਾਰਾਂ ਜਿਹੜੀਆਂ ਕਹਿੰਦੀਆਂ ਤਾਂ ਹਰਿਆਣੇ ਦਾ ਬਣਦਾ ਸੀ, Punjab ਦੇ ਵਿੱਚ ਜਿਹੜੇ ਮਤਲਬ ਸਿਹਤ ਸੇਵਾਵਾਂ ਦੇ ਰਹੇ ਮੁੰਡੇ ਨੇ ਉਹਨਾਂ ਨੂੰ ਵੀ ਮਤਲਬ ਬੁਰੀ ਤਰ੍ਹਾਂ ਝੰਬਿਆ ਗਿਆ। ਅਤੇ Punjab ਸਰਕਾਰ ਕਦੋਂ ਕੁ ਤੱਕ, ਮੈਂ ਤਾਂ ਕਹੂੰਗਾ ਬੇਸ਼ਰਮ ਹੋ ਕੇ ਦੇਖ ਰਹੀ ਆ, ਚੁੱਪ ਕਰਕੇ ਦੇਖ ਰਹੀ ਆ। ਉਹਨਾਂ 'ਤੇ ਐਕਸ਼ਨ ਲੈਣਾ ਚਾਹੀਦਾ, FIR ਉਹਨਾਂ 'ਤੇ ਦਰਜ ਹੋਣੀ ਚਾਹੀਦੀ ਆ। ਬਾਕੀ ਸਭ
ਤੁਸੀਂ ਸੰਬੋਧਨ ਕਰੋਗੇ ਜਾਂ ਅਸੀਂ ਸਵਾਲ ਜਵਾਬ ਕਰ ਲਈਏ? ਲਾਂਚ ਨਹੀਂ ਕਰ ਰਹੀ, FIR launch ਨਹੀਂ ਕਰ ਰਹੀ, ਉਹ ਚਲੋ ਸਰਕਾਰ ਨੇ ਦੇਖਣਾ ਕਿਵੇਂ ਕੀ ਹੈ ਕੀ ਨਹੀਂ। ਤੁਹਾਡੀ ਰਣਨੀਤੀ ਕੀ ਹੈ FIR launch ਕਰਾਉਣ ਲਈ? ਹਾਲੇ ਤਾਂ ਸ਼ਾਂਤਮਈ ਚੱਲ ਰਿਹਾ ਸਾਰਾ ਕੁਝ, ਗੱਲ ਵੀ ਸੰਯੁਕਤ ਕਿਸਾਨ ਮੋਰਚੇ 'ਚ ਰੱਖੀ ਜਾ ਰਹੀ ਹੈ। ਤੁਹਾਡੀ ਆਪਣੀ ਜਥੇਬੰਦੀ ਦਾ ਕੀ ਵਿਚਾਰ ਹੈ ਇਸ ਮੁੱਦੇ ਨੂੰ ਲੈ ਕੇ?
ਦੇਖੋ, ਅਸੀਂ ਕਹਿੰਦੇ ਹਾਂ ਵੀ ਪਰਚਾ ਦਰਜ ਹੋਣਾ ਚਾਹੀਦਾ, ਜਿਹੜਾ ਮੈਂ ਬੋਲਿਆ ਉਹੀ ਵਿਚਾਰ ਆ ਮੇਰਾ। ਪਰ ਮੇਰੀ ਜਥੇਬੰਦੀ ਇਕੱਲੀ ਇਹ 'ਤੇ ਐਕਸ਼ਨ ਕਰਕੇ FI ਕਰਦੇ, ਅਸੀਂ ਕਹਿੰਦਾ ਸਮੁੱਚਿਆਂ ਦਾ ਹੈਗਾ। ਜੋ ਵੀ ਅਸੀਂ 29 ਤਰੀਕ ਨੂੰ ਉਡੀਕ ਰਹੇ ਹਾਂ। ਡੱਲੇਵਾਲ ਸਾਹਿਬ ਦਾ ਮੈਂ ਬਿਆਨ ਅੱਜ ਵੀ ਪੜ੍ਹਿਆ, ਉਹ ਕਹਿੰਦੇ 29 ਤੱਕ ਸਾਡਾ ਮਤਲਬ ਸ਼ਾਂਤਮਈ ਹੈ, ਉਸ ਤੋਂ ਬਾਅਦ ਉਹ ਕੀ ਐਕਸ਼ਨ ਦਿੰਦੇ ਆ ਅਸੀਂ ਉਹਦੀ ਸਪੋਰਟ ਕਰਾਂਗੇ FIR ਦਰਜ ਕਰਾਉਣ ਵਾਸਤੇ।
ਤੁਸੀਂ ਸਪੋਰਟ ਦੀ ਗੱਲ ਕਰ ਰਹੇ ਹੋ, ਕਿਸਾਨਾਂ ਦਾ ਇੱਕ ਤਬਕਾ ਸੰਘਰਸ਼ ਕਰ ਰਿਹਾ, ਇੱਕ ਉਹਨਾਂ ਦੀ ਸਪੋਰਟ ਕਰ ਰਿਹਾ, ਪਰ ਇੱਕ ਤਬਕਾ ਉਹ ਵੀ ਹੈ ਜਿਹੜੇ ਕਿਸਾਨਾਂ ਦੇ ਸੰਘਰਸ਼ ਨੂੰ ਇੱਕ ਧਰਮ ਦੇ ਉਸ ਨਾਲ ਜੋੜ ਰਹੇ ਨੇ ਵੀ ਇੱਕ ਧਰਮ ਦਾ ਜਿਹੜਾ ਹੈਗਾ ਇਹ ਸੰਘਰਸ਼ ਹੈ, ਉਹਨੂੰ ਕਿਵੇਂ ਦੇਖਦੇ?
ਦੇਖੋ, ਅਸੀਂ ਇਸ ਨੂੰ ਆਰਥਿਕ ਮੁੱਦਾ ਸਮਝਦੇ ਹਾਂ। ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ, ਮਤਲਬ ਚਾਹੇ ਉਹ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਈਸਾਈ ਆ, ਸਾਰੇ ਜਿਹੜੇ ਮਤਲਬ ਖੇਤੀ ਨਾਲ ਜੁੜੇ ਤਬਕੇ ਆ, ਸਾਰਿਆਂ ਦਾ ਮੁੱਦਾ ਸਾਂਝਾ, ਕਿਸੇ ਇੱਕ ਮਤਲਬ ਫਿਰਕੇ ਦਾ ਮੁੱਦਾ ਨਹੀਂ ਹੈ, ਇਹ ਆਰਥਿਕ ਮੁੱਦਾ।
ਬਾਬੇ ਨਾਨਕ ਦਾ ਉਪਦੇਸ਼।
ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਦੋਂ ਇਹ ਮੁੱਦੇ ਤੇ ਗੱਲ ਕਰਦੇ ਨੇ, ਕੱਲ੍ਹ ਇੱਥੇ ਜਿਹੜੇ ਰਾਜਪਾਲ ਆਉਂਦੇ ਨੇ, ਹਰਸਿਮਰਤ ਕੌਰ ਸਵਾਲ ਰੱਖਦੇ ਉਹਨਾਂ ਮੂਹਰੇ ਵੀ ਸਾਡੇ ਕਿਸਾਨਾਂ ਨਾਲ ਆਹ ਕੁਛ ਹੋ ਰਿਹਾ, ਤਾਂ ਕੁਛ ਲੋਕਾਂ ਵੱਲੋਂ ਵਿਰੋਧ ਕੀਤਾ ਜਾਂਦਾ ਉਹਨਾਂ ਦਾ।
ਕੀ ਹੁਣ ਲੋਕ ਕਿਸਾਨਾਂ ਦੀ ਗੱਲ ਕਰਨੋਂ ਵੀ ਹਟ ਜਾਣ, ਕਿਉਂਕਿ ਇੱਕ ਤਬਕਾ ਲਗਾਤਾਰ ਵਿਰੋਧ ਕਰ ਰਿਹਾ ਹੈ?
ਨਹੀਂ, ਦੇਖੋ, ਜਿਹੜਾ ਵਿਰੋਧ ਕਰਨ ਵਾਲਾ ਤਬਕਾ ਉਹ ਤਾਂ ਕਿਸਾਨਾਂ 'ਤੇ ਜ਼ਬਰ ਕਰਾਉਣ ਵਾਲਿਆਂ 'ਚ ਹੀ ਹੋਊਗਾ ਨਾ, ਉਹ ਤਾਂ ਮਤਲਬ ਕਰੂਗਾ। ਪਰ ਜਿਹੜਾ ਅਸੀਂ ਕਹਿੰਦੇ ਵੀ ਜਿਹੜੇ ਵਿਰੋਧ ਕਰਨ ਵਾਲੇ ਆ ਉਹ ਤਾਂ ਮਤਲਬ ਜੋਟੀਆਂ ਪਾਈਏ ਨਾ, ਜਿਵੇਂ ਪਹਿਲਾਂ ਵੀ ਆਪਾਂ ਮਤਲਬ ਪਾ ਕੇ ਕਾਲੇ ਕਾਨੂੰਨਾਂ ਵੇਲੇ ਜਵਾਬ ਦਿੱਤਾ, ਉਹਨਾਂ ਦੀ ਲੋੜ ਹੈ। ਅਸੀਂ ਤਾਂ ਇੱਦੋਂ ਵੀ ਅੱਗੇ ਕਹਿੰਦੇ ਹਾਂ ਵੀ 16 ਫਰਵਰੀ ਇਸ ਦੀ ਉਦਾਹਰਨ ਪਈ ਹੈ ਇੱਕ।
ਹਲੇ
16 ਫਰਵਰੀ ਨੂੰ ਅਸੀਂ ਇਕੱਲੇ ਕਿਸਾਨਾਂ ਤੱਕ ਨਹੀਂ ਰੱਖਿਆ, ਮਜ਼ਦੂਰਾਂ ਤੱਕ ਨਹੀਂ ਰੱਖਿਆ, ਅਸੀਂ ਜਿਹੜੇ ਬਾਬੇ ਨਾਨਕ ਨੇ ਜਿਨ੍ਹਾਂ ਨੂੰ ਕਿਰਤੀ ਕਿਹਾ, ਕਿਰਤੀ ਹੱਥਾਂ ਤੱਕ ਸਾਰਿਆਂ ਤੱਕ ਗੱਲ ਲੈ ਕੇ ਗਏ ਆ। ਕਿਉਂਕਿ ਅੱਜ ਬਾਬੇ ਨਾਨਕ ਦੀ ਜਿਹੜੀ ਜਮਾਤ ਆ ਕਿਰਤ ਕਰਨ ਵਾਲੀ, ਭਾਈ ਲਾਲੋਆਂ ਦੀ ਜਮਾਤ ਆ, ਉਹ ਕਿਸੇ ਫੈਕਟਰ ਦੇ ਵਿੱਚ ਵੀ ਕੰਮ ਕਰਦੀ ਆ, ਉਹ ਲੁੱਟੀ ਜਾ ਰਹੀ ਆ। ਅਤੇ ਜਿਹੜੇ ਉਹ ਬਾਬੇ ਨਾਨਕ ਨੇ ਮਲਕ ਭਾਗੋ ਦਿਖਾਏ ਸੀ, ਅੱਜ ਉਹ ਕਿਸੇ ਫਰੰਟ 'ਤੇ ਵੀ ਹੋ ਸਕਦੇ ਨੇ। ਉਹ Punjab ਦਾ ਵੀ ਮਲਕ ਭਾਗੋ ਹੋ ਸਕਦਾ, ਉਹ ਭਾਰਤ ਦਾ ਵੀ ਮਲਕ ਭਾਗੋ ਹੋ ਸਕਦਾ, ਉਹ ਮਤਲਬ ਵਰਲਡ ਲੈਵਲ ਦਾ ਮਲਕ ਭਾਗੋ ਵੀ ਆ। ਉਹਦੇ ਕੋਲ ਥੋੜ੍ਹੀ ਜਿਹੀ ਮਤਲਬ ਜਿਹੜੀ ਪੂੰਜੀ ਆ ਥੋੜ੍ਹੇ ਜਿਹੇ ਲੋਕਾਂ ਕੋਲ ਇਕੱਠੀ ਹੋ ਰਹੀ ਆ। ਉਹਨਾਂ ਮਲਕ ਭਾਗੋਂ ਦੇ ਖਿਲਾਫ ਜੰਗ ਤੇਜ਼ ਕਰਨ ਵਾਸਤੇ ਅਸੀਂ ਉਹ ਵੀ ਨਮੂਨਾ ਦਿੱਤਾ ਉਸ ਦਿਨ 16 ਫਰਵਰੀ ਨੂੰ ਜਿਹੜਾ ਭਾਰਤ ਵਾਲਾ। ਇਹ ਤੋਂ ਵੀ ਅੱਗੇ ਅਸੀਂ ਇਸ ਗੱਲ 'ਤੇ ਮਤਲਬ ਖੁਸ਼ੀ ਮਹਿਸੂਸ ਕਰਦੇ ਹਾਂ ਵੀ ਜਿਹੜਾ ਦਿੱਲੀ ਬਾਰਡਰਾਂ 'ਤੇ ਚੱਲਿਆ ਘੋਲ ਸੀ, ਦਿੱਲੀ ਬਾਰਡਰਾਂ 'ਤੇ ਚੱਲੇ ਘੋਲ ਤੋਂ ਕਾਲੇ ਕਾਨੂੰਨ ਵਾਪਸ ਕਰਾ ਕੇ ਜਦੋਂ ਆਪਾਂ ਮੁੜੇ ਆ, ਤਾਂ ਅੱਜ ਉਹ ਘੋਲ ਆ ਜਿਹੜਾ ਯੂਰਪ ਦੇ ਕਿੰਨੇ ਮੁਲਕਾਂ ਦੇ ਵਿੱਚ ਉਹਦਾ ਨਮੂਨਾ ਦੇਖਿਆ ਗਿਆ। ਅਤੇ ਮੈਨੂੰ ਸੱਚੀ ਐ ਆਸ ਜਿਹੀ ਵੱਝਦੀ ਹੈ ਕਿ ਆਹ ਹੁਣ ਉਹਨਾਂ ਦਾ ਮਤਲਬ ਫੋਨ ਵੀ ਆਇਆ ਸੀ ਜਦੋਂ ਅਸੀਂ ਪਿੱਛੇ ਜਿਹੇ ਮਤਲਬ ਉਹਨਾਂ ਨੇ ਕੀਤਾ ਮਾਰਚ, ਸਾਡੀ SKM ਦੀ ਮੀਟਿੰਗ 'ਤੇ ਪਹਿਲਾਂ ਕਿਸੇ ਵਰਕਰ ਨੂੰ ਫੋਨ ਆਇਆ ਸੀ ਵੀ ਯਾਰ ਆਪਾਂ ਕੁਛ ਰਲ ਮਿਲ ਕੇ ਕਰਿਆ ਕਰੀਏ। ਜਾਣੀ ਉਹ ਜਿਹੜੇ ਕਹਿੰਦੇ ਆ ਦੁਨੀਆ ਭਰ ਦੇ ਕਿਰਤੀ ਉਹ ਇੱਕ ਹੋ ਜਾਓ, ਮੈਨੂੰ ਐਂ ਲੱਗਦਾ ਵੀ ਦੁਨੀਆ ਭਰ ਦੇ ਕਿਰਤੀ ਇੱਕ ਪਾਸੇ ਨੂੰ ਮਤਲਬ ਲੁੱਟ ਦੇ ਖਿਲਾਫ ਲੜਨ ਵਾਸਤੇ ਇੱਕ ਹੋ ਰਹੇ ਆ।
ਪ੍ਰਧਾਨ ਜੀ, ਦੁਨੀਆ ਭਰ ਦੇ ਕਿਰਤੀ ਇਕੱਠੇ ਹੋ ਰਹੇ ਨੇ, ਪਰ ਤੁਹਾਡੀਆਂ ਜਥੇਬੰਦੀਆਂ ਕਿਉਂ ਨਹੀਂ ਇਕੱਠੀਆਂ ਹੋ ਰਹੀਆਂ?
ਤੁਸੀਂ ਇੱਕ ਹੋਣ ਦੀ ਗੱਲ ਕਰ ਰਹੇ ਹੋ, ਤੁਸੀਂ ਯੂਨਿਟੀ ਦੀ ਵਾਰ-ਵਾਰ ਗੱਲ ਕਰ ਰਹੇ ਹੋ, ਪਰ ਤੁਹਾਡੇ ਵਿਚਾਰ ਆਪਸ ਵਿੱਚ ਹਲੇ ਵੀ ਨਹੀਂ ਮਿਲ ਰਹੇ, ਮਤਭੇਦ ਹਲੇ ਵੀ ਕਿਤੇ ਨਾ ਕਿਤੇ ਜਾਰੀ ਨੇ।
ਦੇਖੋ, ਵਿਚਾਰਾਂ ਦਾ ਮਤਭੇਦ ਰਹੂਗਾ ਵੀ, ਹੈਗਾ ਵੀ, ਪਰ ਵਿਚਾਰਾਂ ਦਾ ਮਤਭੇਦ ਹੋਣ ਦੇ ਬਾਵਜੂਦ ਵੀ ਅਸੀਂ ਪਹਿਲਾਂ ਕਿਵੇਂ ਇਕੱਠੇ ਹੋ ਗਏ ਸੀ? ਉਦੋਂ ਵੀ ਤਾਂ ਵਿਚਾਰਾਂ ਦਾ ਮਤਭੇਦ ਸੀ ਹੋਈ ਨਾ। ਇਹ ਮਤਲਬ ਜਦੋਂ ਮੇਰਾ ਮੰਨ ਲਓ ਮੇਰਾ ਵਿਚਾਰ ਹੈ, ਜੇ ਮੈਂ ਕਹਾਂ ਮੇਰਾ 100% ਮੇਰਾ ਹੀ ਲਾਗੂ ਹੋਵੇ, ਫਿਰ ਤਾਂ ਸਾਂਝਾ ਬਣਦਾ ਨਹੀਂ ਹੁੰਦਾ। ਸਾਡੀ ਜਥੇਬੰਦੀ ਦਾ ਬਹੁਤ ਤਜਰਬਾ ਪੁਰਾਣਾ, ਮਹਿਲ ਕਲਾਂ ਤੋਂ ਚੱਕ ਲਓ ਤੁਸੀਂ ਪ੍ਰੈਸ, ਉਦੋਂ ਸਾਡੇ ਨਾਲ ਹੀ ਹੋ। 25 ਸਾਲ ਤੋਂ ਅਸੀਂ ਸਾਂਝੇ ਸੰਘਰਸ਼ ਲੜੇ ਆ, ਉਹ ਵੀ ਵੱਖ-ਵੱਖ ਝੰਡਿਆਂ ਨੂੰ ਇਕੱਠੇ ਕਰਕੇ ਲੜੇ ਆ। ਅਸੀਂ ਇਕੱਲੀ ਜਥੇਬੰਦੀ ਨੇ ਨਹੀਂ ਲੜੇ, ਕਦੇ ਲੜੇ ਨਹੀਂ, ਜਿੱਤੇ ਆ, ਵਾਰ-ਵਾਰ ਜਿੱਤੇ ਆ, ਅਖੀਰ 'ਤੇ ਮਤਲਬ ਉਹ ਜਿੱਤੇ ਆ। ਹੁਣ ਜੇ ਇਹ ਤਾਂ ਮਤਲਬ ਦੂਜੀਆਂ ਗੱਲਾਂ ਹੁੰਦੀਆਂ, ਕੁਛ ਬੰਦੇ ਕਹਿੰਦੇ ਵੀ ਤੁਸੀਂ ਮਤਲਬ ਉੱਥੇ ਹੁਣ ਮੰਨ ਲਓ ਜਦੋਂ ਮੈਨੂੰ ਜੇਲ੍ਹ 'ਚੋਂ ਲੋਕ ਕਢਾ ਰਹੇ ਸੀ, ਉਦੋਂ ਵੀ ਤਾਂ ਬਹੁਤ ਜਥੇਬੰਦੀਆਂ ਘਰੇ ਹੀ ਬੈਠੀਆਂ ਸੀ ਕਿਸਾਨਾਂ ਦੀਆਂ, ਮੈਂ ਵੀ ਕਿਸਾਨਾਂ ਦਾ ਹੀ ਆਗੂ ਸੀ। ਜਦੋਂ ਲੋਕਾਂ ਦੀ ਸੱਚ ਨੂੰ ਫਾਂਸੀ ਲੱਗ ਗਈ ਤਾਂ ਉਦੋਂ ਇਹ ਗੱਲ ਵੀ ਸੀ, ਮਤਲਬ ਬਹੁਤ ਲੋਕ ਇਸ ਗੱਲ ਦੀਆਂ ਸ਼ਰਤਾਂ ਵੀ ਲਾਉਂਦੇ ਸੀ ਵੀ ਯਾਰ ਇਹ ਕਮਲ ਜਿਹਾ ਕੁੱਟੀ ਜਾਂਦੇ ਨੇ, ਅੱਜ ਤੱਕ ਹੋਇਆ ਤਾਂ ਹੈ ਨਹੀਂ ਇਹ, ਵੀ ਐਂ ਸੁਪਰੀਮ ਕੋਰਟ ਦੀ ਸਜ਼ਾ ਕੀਤੀ ਹੋਈ ਕਿਵੇਂ ਲੋਕ ਛੁਡਾ ਲੈਣਗੇ। ਆਹ ਚੱਲੇ ਆ ਵੀ ਅੱਜ ਪਿੰਡਾਂ 'ਚ ਸਾਨੂੰ ਮਤਲਬ ਉਹ ਲੋਕ ਟੀਚਰਾਂ ਵੀ ਕਰਦੇ ਹੁੰਦੇ ਸੀ ਵੀ ਆਹ ਚੱਲੇ ਆ ਵੀ ਹੁਣ ਪਹਿਲਾਂ ਜੇਲ੍ਹ 'ਚ ਫੜਾ ਕੇ ਆਏ ਆ, ਅੱਜ ਛੁਡਾ ਕੇ ਲਿਆਉਣਗੇ। ਵੀ ਇੱਥੋਂ ਤੱਕ ਵੀ ਮੂਤ ਨਾਲ ਦਾੜ੍ਹੀ ਬਣਾਉਣ ਦੀਆਂ ਸ਼ਰਤਾਂ ਵੀ ਲੱਗੀ ਜਾਂਦੀਆਂ ਸੀ। ਉਹ ਉਦੋਂ ਵੀ ਕੁਛ ਕਿਸਾਨ ਜਥੇਬੰਦੀਆਂ ਘਰੇ ਬੈਠੀਆਂ ਰਹੀਆਂ, ਉਹਨਾਂ ਦਾ ਵਿਚਾਰ ਸੀ, ਪਰ ਕੁਛ ਮਤਲਬ ਮੈਦਾਨ ਦੇ ਵਿੱਚ ਵੀ ਆਈਆਂ, ਮਤਲਬ ਕਿਰਤੀ ਲੋਕਾਂ ਦੀਆਂ 42 ਜਥੇਬੰਦੀਆਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆਈਆਂ ਜੇਲ੍ਹ ਦੇ ਮੂਹਰੇ।
ਅਤੇ ਡੇਢ ਮਹੀਨੇ ਬਾਅਦ ਮੈਨੂੰ ਕੱਢ ਕੇ ਲੈ ਗਏ ਉਹ। ਅਤੇ ਵਿਚਾਰ ਵੱਖਰੇ ਵੱਖਰੇ ਹੁੰਦੇ ਆ।
ਤੁਸੀਂ ਤਜਰਬੇ ਦੀ ਗੱਲ ਕੀਤੀ ਹੈ, ਜੋ ਰੂਪਰੇਖਾ ਤਿਆਰ ਕੀਤੀ ਸੀ, ਤੁਹਾਨੂੰ ਲੱਗਦਾ ਨਹੀਂ ਸੀ ਵੀ ਇੰਨਾ ਜਿਹੜਾ ਐਡਵਾਂਸ ਜਿਹੜਾ ਹੈਗਾ ਸੱਦਾ ਨਹੀਂ ਦਿੱਤਾ ਜਾਣਾ ਚਾਹੀਦਾ ਸੀ? 3-3 ਮਹੀਨੇ ਪਹਿਲਾਂ ਹੀ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਅਗਾਹ ਕਰ ਦਿੱਤਾ ਗਿਆ ਸੀ, ਫਿਰ ਜਿਹੜਾ ਅੰਦੋਲਨ ਸ਼ੁਰੂ ਕੀਤਾ।
ਉਹਨਾਂ ਦੀਆਂ ਤਿਆਰੀਆਂ ਬੜੀਆਂ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਸਰਕਾਰ ਵੱਲੋਂ ਕੀਤੀਆਂ ਗਈਆਂ।
ਜੰਗੀ ਪੱਧਰ ਤੇ ਤਿਆਰੀਆਂ ਕੀਤੀਆਂ ਗਈਆਂ।
ਇਹ ਕਿਹੜੇ ਦੀਆਂ ਤੁਸੀਂ ਕਹਿ ਰਹੇ ਹੋ?
ਤੇ ਜਿਹੜਾ ਹੁਣ ਸੈਕਿੰਡ ਜਿਹੜਾ ਅੰਦੋਲਨ ਸ਼ੁਰੂ ਹੋਇਆ, ਇਹਦੇ 3 ਮਹੀਨੇ ਪਹਿਲਾਂ ਹੀ ਪ੍ਰੋਗਰਾਮ ਦੇ ਦਿੱਤਾ ਗਿਆ ਸੀਗਾ। ਤੁਹਾਨੂੰ ਲੱਗਦਾ ਸੀ ਇੰਨਾ ਐਡਵਾਂਸ ਪ੍ਰੋਗਰਾਮ ਦਿੱਤਾ ਜਾਣਾ ਚਾਹੀਦਾ ਸੀਗਾ?
ਦੇਖੋ, ਮੈਂ ਉਹ 'ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੂੰਗਾ, ਪਰ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਸਾਨੂੰ ਇਹ ਲੱਗਦਾ ਵੀ ਜਿੱਡੀ ਤਿਆਰੀ ਦੀ ਲੋੜ ਸੀ ਥੱਲੇ ਫੀਲਡ ਦੇ ਵਿੱਚ, ਉਹ ਤਿਆਰੀ ਨਹੀਂ ਸੀ ਹੋ ਚੁੱਕੀ।
ਪਰ ਸਰਕਾਰ ਨੇ ਤਾਂ ਕੀਤੀ ਨਾ ਐਡਵਾਂਸ ਤਰੀਕ ਦੇ ਦਿੱਤੀ।
ਸਰਕਾਰ ਨੇ ਮਤਲਬ ਤਿਆਰੀ ਵੱਡੀ ਕਰ ਲਈ, ਇੱਧਰੋਂ ਜਿੱਡੀ ਦੀ ਲੋੜ ਸੀ ਉਹ ਨਹੀਂ ਹੋਈ। ਉਹਦਾ ਕਾਰਨ ਇੱਕੋ ਹੀ ਸੀ, ਮੈਂ ਇਸ ਗੱਲ ਨੂੰ ਲੁਕੋ ਕੇ ਨਹੀਂ ਰੱਖਦਾ, ਜਦੋਂ ਅਸੀਂ ਇਹ ਮਹਿਸੂਸ ਕਰਦੇ ਹਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ, ਅਸੀਂ ਮਤਲਬ ਜਦੋਂ ਇਹ ਖਿੰਡ ਪੁੰਡ ਗਿਆ ਸੀ ਮੋਰਚਾ ਚੋਣਾਂ ਤੋਂ ਬਾਅਦ, ਮਤਲਬ ਉਹ ਦਿੱਲੀਓਂ ਮੁੜ ਕੇ ਆ ਗਏ, ਅਸੀਂ ਫਿਰ ਵੀ ਕੋਸ਼ਿਸ਼ ਰੱਖੀ। ਮੈਨੂੰ ਅੱਜ ਵੀ ਯਾਦ ਆ, ਆਪਣੇ ਬਰਨਾਲੇ ਦੇ ਵਿੱਚ ਹੀ ਮਤਲਬ ਜਦੋਂ ਡੱਲੇਵਾਲ ਸਾਹਿਬ ਮੀਟਿੰਗ ਕਰਾ ਰਹੇ ਸੀ, ਮੈਂ ਅਤੇ ਮਤਲਬ ਕਿਰਤੀ ਕਿਸਾਨ ਯੂਨੀਅਨ ਦੇ ਵਰਕਰਾਂ ਨੇ ਅਸੀਂ ਜਾ ਕੇ ਇੱਦਾਂ ਝੋਲੀ ਅੱਡੀ ਵੀ ਵੀਰ ਮੇਰਿਓ ਕੋਈ ਗੱਲ ਨਹੀਂ, ਆਪਾਂ ਸਮਝਾ ਲਾਂਗੇ ਸਾਰਾ ਕੁਛ, ਨਿੱਕੇ ਮੋਟੇ ਮਤਭੇਦ ਹੁੰਦੇ ਆ, ਆਪਾਂ ਮੀਟਿੰਗ ਤੁਸੀਂ ਅੱਜ ਦੀ ਕੈਂਸਲ ਕਰ ਦਿਓ, ਅਸੀਂ ਹੋਰਾਂ ਨੂੰ ਵੀ ਸਮਝਾਉਂਦੇ ਹਾਂ, ਆਪਾਂ ਫਿਰ ਇਕਜੁੱਟ ਹੋਵਾਂਗੇ। ਪਰ ਮੇਰੀ ਮਤਲਬ ਸੁਣੀ ਨਹੀਂ ਗਈ, ਝੋਲੀ ਵੀ ਅੱਡੀ।
ਕਿਹਨਾਂ ਕੋਲੇ ਗਏ ਸੀ ਤੁਸੀਂ?
ਇਹ ਮਤਲਬ ਡੱਲੇਵਾਲ ਸਾਹਿਬ ਬਰਨਾਲੇ ਮੀਟਿੰਗ ਕਰਾ ਰਹੇ ਸੀ ਉਦੋਂ।
ਠੀਕ ਹੈ, ਠੀਕ ਹੈ,
ਚਲੋ ਅਸੀਂ ਫਿਰ ਵੀ ਹਾਰੇ ਨਹੀਂ, ਅਸੀਂ ਫਿਰ ਮਤਲਬ ਇਕੱਠੇ ਕਰਦੇ ਰਹੇ। ਫਿਰ ਵੀ ਮੈਨੂੰ ਲੱਗਦਾ ਸੀ 15-16 ਜਥੇਬੰਦੀਆਂ ਇਕੱਠੀਆਂ ਕਰ ਲਈਆਂ। ਉਦੋਂ ਨੂੰ ਜਿਹੜੇ ਇਹਨਾਂ ਦੇ 4 ਮਹੀਨੇ ਸੀ ਉਹ ਪੂਰੇ ਹੋ ਗਏ। ਇਹਨਾਂ ਨੂੰ 4 ਮਹੀਨੇ ਲਈ ਮਤਲਬ ਮੋਰਚੇ 'ਚੋਂ ਕੱਢਿਆ ਗਿਆ ਸੀ, ਜਿਹੜੇ ਇਹਨਾਂ ਨੇ ਚੋਣਾਂ ਲੜੀਆਂ ਸੀ ਰਾਜੇਵਾਲ, ਮਤਲਬ ਜਿਹੜਾ SSM ਬਣਾਇਆ ਸੀ ਇਹਨਾਂ ਨੇ। ਚਲੋ ਸਾਡੀ ਫੇਰ ਇਹ ਗੱਲ ਰਹੀ। ਮੈਂ ਆਹ ਤੁਹਾਡੇ ਵਾਲਾ ਸਵਾਲ ਹੈ ਜਿਹੜਾ, ਇਹ ਸਾਡੇ ਇੱਥੇ ਜ਼ਿਹਨ ਦੇ ਵਿੱਚ ਰੜਕਦਾ ਰਹਿੰਦਾ ਵੀ ਸਾਰੀ ਤਾਕਤ ਇਕੱਠੀ ਕਰਨੀ ਚਾਹੀਦੀ ਹੈ।
ਠੀਕ ਹੈ।
ਫਿਰ ਅਸੀਂ 3 ਕਮੇਟੀਆਂ ਬਣਾਈਆਂ। ਇੱਕ ਕਮੇਟੀ ਦੇ ਵਿੱਚ ਮੈਂ ਖੁਦ ਹਾਜ਼ਰ ਸੀ, ਉਹਨਾਂ ਨੇ ਮਤਲਬ ਉੱਧਰ ਰਾਜੇਵਾਲ ਸਾਹਿਬ ਦਾ ਜਿਹੜਾ SSM ਵਾਲਾ ਫੋਰਮ ਸੀ ਉਹਨਾਂ ਨਾਲ ਗੱਲਬਾਤ ਕਰਨੀ। ਸਾਡੀਆਂ 4 ਕਮੇਟੀਆਂ ਹੋਈਆਂ। ਉਹ ਤੋਂ ਬਾਅਦ ਉਹ ਜਿਹੜੀ ਸੀ ਉਹ ਮੰਨ ਕੇ ਵੀ ਸਾਤੋਂ ਗਲਤ ਹੋਇਆ ਅਤੇ ਅਸੀਂ ਜਿਹੜਾ SSM ਦਾ ਆਪਣਾ ਸੌਰੀ SKM ਦਾ ਬਣਿਆ ਸੰਵਿਧਾਨ ਹੈ ਹੁਣ 9 ਮੰਗਾਂ 'ਤੇ, ਅਸੀਂ ਉਹਨੂੰ ਮੰਨਦੇ ਹਾਂ, ਸਭ ਤੋਂ ਪਹਿਲਾਂ ਗਲਤ ਹੋਇਆ, ਉਹ ਸ਼ਾਮਲ ਹੋ ਗਏ। ਉਹ ਤੋਂ ਬਾਅਦ ਇੱਕ 5 ਮੈਂਬਰੀ ਕਮੇਟੀ ਬਣੀ ਸੀ ਆਪਣੇ ਪੰਧੇਰ ਨਾਲ ਗੱਲ ਕਰਨ ਵਾਸਤੇ, ਉਹਨਾਂ ਨਾਲ ਵੀ 3-4 ਮੀਟਿੰਗਾਂ ਹੋਈਆਂ ਅਤੇ ਇੱਕ ਇਹਨਾਂ ਡੱਲੇਵਾਲ ਸਾਹਿਬ ਨਾਲ ਕਮੇਟੀ ਬਣਾਈ ਸੀ। ਅਫਸੋਸ ਤਾਂ ਇਸ ਗੱਲ ਦਾ ਹੋਇਆ ਵੀ ਇਸ ਕਮੇਟੀ ਦੀ ਕੋਈ ਮੀਟਿੰਗ ਹੀ ਨਹੀਂ ਹੋ ਸਕੀ। ਮਤਲਬ ਡੱਲੇਵਾਲ ਸਾਹਿਬ ਨਾਲ ਜਿਹੜੀ ਹੁੰਦੀ ਸੀ, ਮਤਲਬ ਇੱਧਰ ਆਪਣੀਆਂ ਤਿਆਰੀਆਂ 'ਚ ਲੱਗੇ ਹੋਏ, ਇਹ ਵੀ ਹਜੇ ਸਮਾਂ ਹੈ ਨਹੀਂ। ਜਿਹੜੀ ਸਾਡੀ ਇਹ ਸੀਗੀ ਵੀ ਮਤਲਬ ਪੂਰੀ ਤਿਆਰੀ ਕਰਕੇ ਹੀ ਇੱਧਰ ਨੂੰ ਤੁਰਨਾ ਚਾਹੀਦਾ, ਇਹ 'ਚ ਕੋਈ ਰੌਲਾ ਨਹੀਂ ਵੀ।
ਧਨੇਰ ਸਾਹਿਬ, ਇਹੋ ਜਿਹੇ ਕਿਹੜੇ ਵਿਚਾਰ ਨੇ ਜਿਹੜੇ ਤੁਹਾਡੇ ਆਪਸ 'ਚ ਕਿਸਾਨ ਯੂਨੀਅਨ ਦੇ ਮੇਲ ਨਹੀਂ ਖਾ ਰਹੇ, ਜਦ ਮੁੱਦੇ ਇੱਕ ਨੇ?
ਦੇਖੋ, ਵਿਚਾਰ ਤਾਂ ਇਹ ਹੁੰਦੇ ਆ, ਮੰਨ ਲਓ ਹੁਣ ਜਿਵੇਂ ਕੁਛ ਚੋਣਾਂ ਇਹ ਜਥੇਬੰਦੀਆਂ ਇਹ ਨੇ ਵੀ ਚੋਣਾਂ 'ਚ ਸਪੋਰਟ ਕਰ ਦੇਣੀ ਚਾਹੀਦੀ ਹੈ ਕਿਸੇ ਦੀ, ਕਿਸੇ ਦਾ ਹੈਗਾ ਵੀ ਮਤਲਬ ਸਿੱਧੀਆਂ ਚੋਣਾਂ ਲੜ ਲੈਣੀਆਂ ਚਾਹੀਦੀਆਂ, ਪਰ ਸਾਡੀ ਜਥੇਬੰਦੀ ਦਾ ਇਹ ਹੈ ਵੀ ਸਾਡੇ ਵੋਟਰ ਆ ਜਿਹੜੇ ਉਹ ਆਜ਼ਾਦ ਨੇ ਅਤੇ ਮਤਲਬ ਜਿਹਨੂੰ ਮਰਜ਼ੀ ਪਾ ਲੈਣ, ਸੰਘਰਸ਼ਾਂ 'ਤੇ ਟੇਕ ਰੱਖਣੀ ਚਾਹੀਦੀ ਹੈ। ਉਹ ਕਿਸੇ ਦੇ ਐਂ ਹੈਗਾ ਵੀ ਨਾਲ ਧਾਰਮਿਕ ਮੰਗਾਂ ਨੂੰ ਜੋੜ ਕੇ ਚੱਲਣ ਵਾਲਾ, ਸਾਡਾ ਹੈਗਾ ਵੀ ਧਾਰਮਿਕ ਮਸਲਿਆਂ ਨੂੰ ਚੱਕਣ ਵਾਲੀਆਂ ਧਾਰਮਿਕ ਜਥੇਬੰਦੀਆਂ ਹੈਗੀਆਂ, ਉਹ ਚੱਕਣ। ਇਹ ਆਰਥਿਕ ਮੰਗਾਂ 'ਤੇ ਜਿਹੜੀ ਲੜਾਈ ਆ ਇੱਧਰ ਨੂੰ ਕੇਂਦਰਿਤ ਕਰਨੀ ਚਾਹੀਦੀ ਆ। ਇਹ ਮਤਲਬ ਸਾਡੇ ਆਰਥਿਕ ਜਿਹੜੀ ਲੜਾਈ ਆ ਉਹਦੇ 'ਚ ਫੁੱਟ ਨਾ ਪਵੇ।
ਨਹੀਂ, ਜਦੋਂ ਦਿੱਲੀ ਨਾਲ ਲੜਨਾ ਹੁੰਦਾ ਹੈ ਤੇ ਉਦੋਂ ਤੁਹਾਡੀ ਯੂਨੀਅਨਾਂ ਦੇ ਆਪਸ 'ਚ ਗੱਲ ਨਹੀਂ ਹੁੰਦੀ ਵੀ ਸਾਡੇ ਵਿਚਾਰਕ ਮਤਭੇਦ ਆ, ਪਹਿਲਾਂ ਉਹਨਾਂ ਨੂੰ ਠੀਕ ਕਰ?
ਹਾਂ, ਉਹਨਾਂ ਨੂੰ ਸੈੱਟ ਕਰਕੇ ਤੁਰਦੇ ਵੀ ਇਹਨਾਂ ਇਹਨਾਂ ਗੱਲਾਂ 'ਤੇ, ਜਿਵੇਂ ਮੰਨ ਲਓ ਤਿੰਨ ਕਾਲੇ ਕਾਨੂੰਨਾਂ 'ਤੇ ਗਏ ਸੀ, ਉੱਥੇ ਬਾਕੀ ਦੇ ਮਸਲੇ ਤਾਂ ਛੱਡੇ ਹੋਏ ਸੀ, ਤਿੰਨ ਕਾਲੇ ਕਾਨੂੰਨਾਂ ਨੂੰ ਜਿਹੜੇ ਠੀਕ ਮਤਲਬ ਮੋੜਨਾ ਲੜਾਈ ਠੀਕ ਮੰਨਦੇ ਸੀ, ਉਹਨਾਂ ਨਾਲ ਯੂਨਿਟੀ ਹੋ ਗਈ ਸੀ। ਮੁੱਦਾ ਮਤਲਬ ਜਿਹੜਾ ਮੰਨ ਲਓ ਦੁਸ਼ਮਣ ਇੱਕ ਹੈ, ਜਿਵੇਂ ਤੁਸੀਂ ਸਮਝਣਾ ਹੋਵੇ, ਮੰਨ ਲਓ ਅਸੀਂ ਮਹਿਲ ਕਲਾਂ ਵਾਲਾ ਕੇਸ ਜਦੋਂ ਲੜਿਆ, ਅਸੀਂ ਉੱਥੇ ਸੱਦਾ ਦਿੱਤਾ ਬਈ ਪੁਲਿਸ, ਸਿਆਸਤਦਾਨ ਅਤੇ ਗੁੰਡੇ ਤਿੰਨੇ ਸਾਡੇ ਮੇਨ ਦੁਸ਼ਮਣ ਹੈ, ਇਹਨਾਂ ਦੁਸ਼ਮਣਾਂ ਦੇ ਖਿਲਾਫ ਕਿਹੜੀ ਜਥੇਬੰਦੀ ਲੜਨਾ ਚਾਹੁੰਦੀ, ਆ ਜਾਓ। ਆਏ ਲੋਕ। ਇੱਦਾਂ ਹੀ ਮਤਲਬ ਜਿਹੜਾ ਸੀਗਾ ਚੌਥਾ ਬਣ ਗਿਆ ਅਦਾਲਤੀ ਸੀਗਾ ਜਿਹੜਾ, ਜਦੋਂ ਮੈਨੂੰ ਸਜ਼ਾ ਆਈ ਆ ਉਦੋਂ ਤਾਂ ਜਿਹੜੇ ਠੀਕ ਮੰਨਦੇ ਸੀ ਆ ਗਏ, ਜਿਹੜੇ ਨਹੀਂ ਮੰਨਦੇ ਸੀ ਨਹੀਂ ਆਏ।
ਠੀਕ ਹੈ, ਹਾਂ, ਤਬਦੀਲ ਕਰ ਦਿਓ ਜੀ।